ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈਗਾ ਜੀ ਪਿੰਡ ਬਾਜਕ, ਬਾਦਲ ਰੋਡ ਜਿਹੜੀ ਜਾਂਦੀ ਉਹਦੇ ਉੱਤੇ ਪਿੰਡ ਆ। ਇਹ ਆਪਣੇ ਕੋਲੇ ਆਇਆ ਚੌਥਾ ਕੇਸ ਆ ਇਹ। ਪਹਿਲਾਂ ਮੁਲਤਾਨੀਆਂ ਦਾ ਸੀ, ਦੂਜਾ ਸ਼ਹਿਰ ਵਾਲਾ ਸੀ, ਤੀਜਾ ਕੋਠੇ ਫੂਲਾ ਸਿੰਘ ਵਾਲਾ ਤੇ ਚੌਥਾ ਇਹ ਬਾਜਕ ਪਿੰਡ ਦਾ, ਕਿਉਂਕਿ ਲੰਪੀ ਹੈ ਜਿਹੜੀ ਇਹ ਵੈੜ ਨੂੰ ਵੀ ਆ ਗਈ। ਤੇ ਪਸ਼ੂਆਂ ਦਾ ਬਚਾਅ ਜ਼ਰੂਰ ਰੱਖੋ ਬਾਈ, ਕਿਉਂਕਿ ਸ਼ਾਇਦ ਜਾਣਦੇ ਹੋ ਬਾਈਆਂ ਦਾ ਚਾਰ ਦਾ ਕੰਮ ਆ, ਚਾਰ ਚੂਰ ਇਹ ਸੇਲ ਕਰਦੇ ਆ ਬਾਈ। ਤੇ ਇਹਦੀ ਬੈੜ ਦੀ ਇਹ ਆਪਾਂ ਹੀ ਕਰੀ ਹੋਈ ਆ ਤੇ ਬਾਕੀ ਨੂੰ ਚੈੱਕ ਕਰਦੇ ਆ ਹੁਣ ਦੁਬਾਰਾ, ਕਿਉਂਕਿ ਕਈ ਵਾਰ ਬੰਦੇ ਆਪਣੇ ਥੋੜ੍ਹਾ ਇਹ ਚੀਜ਼ 'ਚ ਰਹਿ ਜਾਂਦੇ ਆ ਵੀ ਪਤਾ ਨਹੀਂ ਮੱਛਰ ਲੜ ਗਿਆ ਜਾਂ ਕੋਈ ਬਿਮਾਰੀ ਹੋ ਗਈ, ਕਿਉਂਕਿ ਇਹ ਲੰਪੀ ਹੈ ਜਿਹੜੀ ਇਹ ਪਹਿਲਾਂ ਤਾਂ ਜਿਹੜੀ ਬਹੁਤ ਖਤਰਨਾਕ ਆਈ ਸੀ, ਪਰ ਹੁਣ ਜਿਹੜੀ ਇਹਦੇ 'ਚ ਪਸ਼ੂਆਂ ਦੀ ਡੈਥ ਵਾਲਾ ਕੰਮ ਨਹੀਂ ਹੈਗਾ ਉਨਾ। ਅਤੇ ਪਰ ਥੋੜ੍ਹੀ ਕੇਅਰ ਕਰੋ ਅਤੇ ਜ਼ਿਆਦਾ ਐਂਟੀਬਾਇਓਟਿਕ ਤਕੜੇ ਨਹੀਂ ਲਾਉਣੇ ਇਹਦੇ, ਕਿਉਂਕਿ ਲੀਵਰ ਟੌਨਿਕ ਵਗੈਰਾ, ਤਾਕਤ ਤੂਕਤ ਦੀਆਂ ਦਵਾਈਆਂ ਅਤੇ ਈਸਟ ਵਗੈਰਾ ਇਹਨੂੰ ਦੇਈ ਚੱਲੋ, ਵੀ ਜਿਹਦੇ ਨਾਲ ਖਾਣਾ ਪੀਣਾ ਨਾ ਪਸ਼ੂ ਛੱਡੇ ਅਤੇ ਕੋਈ ਐਡੀ ਸਮੱਸਿਆ ਨਹੀਂ ਆਉਂਦੀ। ਬਾਕੀ ਜ਼ਿਆਦਾ ਡਰਨ ਦੀ, ਘਬਰਾਉਣ ਦੀ ਕੋਈ ਇਹ ਨਹੀਂ ਕਿ ਆਪਾਂ ਜਮਾਂ ਹੀ ਘਬਰਾ ਜਾਂਦੇ ਆ ਕਈ। ਅਤੇ ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਛੇ ਸੌ ਤੇਤੀ ਛਪੰਜਾ ਇੱਕ ਸੌ ਇਕਾਨਵੇਂ। ਜੇ ਕਿਸੇ ਨੂੰ ਕੋਈ ਵੀ ਸਲਾਹ ਦੀ ਲੋੜ ਆ ਜਾਂ ਜ਼ਰੂਰਤ ਆ ਤਾਂ ਇਸ ਨੰਬਰ 'ਤੇ ਕੰਟੈਕਟ ਕਰ ਲਿਓ। ਅਤੇ thank you ਸਾਰਿਆਂ ਦਾ ਬਹੁਤ ਬਹੁਤ।